ਚੌਧਰੀ ਜੀ।
2228 ਸਰ।
ਸਰਦਾਰ ਹਰਜੋਤ ਸਿੰਘ ਬੈਂਸ, ਮਾਨਯੋਗ ਉਚੇਰੀ ਸਿੱਖਿਆ ਮੰਤਰੀ। ਹਾਂਜੀ।
1228 ਹੈ ਸਰ।
ਇੱਕ ਮਿੰਟ, ਹਾਂ, ਜਵਾਬ ਆ ਗਿਆ, ਸਪਲੀਮੈਂਟਰੀ ਪੁੱਛ ਲੈਣਗੇ ਜੀ। ਜੀ ਮੈਡਮ।
ਸੀ ਸਪੀਕਰ ਸਾਹਿਬ, ਮੰਤਰੀ ਜੀ ਨੇ ਆਪਣੇ ਜਵਾਬ ਦੇ ਵਿੱਚ ਲਿਖਿਆ ਹੈ, ਦੱਸਿਆ ਹੈ ਕਿ 14 ਟੈਂਪਰੇਰੀ ਸਟਾਫ ਮੈਂਬਰਸ ਨੇ ਸਿੱਧਪੁਰ ਕਾਲਜ 'ਚ ਔਰ ਜਿਨ੍ਹਾਂ ਚੋਂ 10 ਟੀਚਿੰਗ ਸਟਾਫ ਦੀਆਂ ਪੋਸਟ ਨੇ ਔਰ 4 ਜਿਹੜੀਆਂ ਨਾਨ ਟੀਚਿੰਗ ਸਟਾਫ ਦੀਆਂ ਪੋਸਟ ਨੇ। ਲੇਕਿਨ ਮੈਂ ਪਿਛਲੀ ਵਾਰ ਵੀ ਇਹ ਸਵਾਲ ਕੀਤਾ ਸੀ ਔਰ ਮੰਤਰੀ ਜੀ ਨੇ ਕਿਹਾ ਸੀ ਕਿ ਉੱਥੇ ਸਟਾਫ ਜਿਹੜਾ ਹੈ ਅਸੀਂ ਜਲਦੀ ਪੂਰਾ ਕਰ ਦਾਂਗੇ। ਲੇਕਿਨ ਤੁਹਾਡੇ ਰਾਹੀਂ ਮੈਂ ਮੰਤਰੀ ਜੀ ਨੂੰ ਇਹ ਦੱਸਣਾ ਵੀ ਚਾਹੁੰਦੀ ਹਾਂ ਔਰ ਪੁੱਛਣਾ ਵੀ ਚਾਹੁੰਦੀ ਹਾਂ ਕਿ ਔਨ ਗਰਾਊਂਡ ਉੱਥੇ ਕੋਈ ਵੀ ਟੀਚਿੰਗ ਸਟਾਫ ਨਹੀਂ ਹੈ, ਨਾ ਹੀ ਕੋਈ ਨਾਨ ਟੀਚਿੰਗ ਸਟਾਫ ਹੈ, ਕਿਉਂਕਿ ਉੱਥੋਂ ਦੇ ਜਿਹੜੇ ਸਟੂਡੈਂਟਸ ਨੇ, ਉਹਨਾਂ ਨੇ ਮੈਨੂੰ ਉੱਥੇ ਪ੍ਰਿੰਸੀਪਲ ਆਫਿਸ ਦੇ ਬਾਹਰ ਤਾਲਾ ਲੱਗਿਆ ਹੈ ਔਰ ਉਹਨਾਂ ਨੇ ਮੈਨੂੰ ਫੋਟੋ ਵੀ ਭੇਜੀ ਹੈ ਔਰ ਬਾਅਦ 'ਚ ਉਹਨਾਂ ਸਾਰੇ ਸਟੂਡੈਂਟਸ ਨੇ ਰਲ ਕੇ ਮੈਨੂੰ ਐਪਲੀਕੇਸ਼ਨ ਦਿੱਤੀ ਹੈ ਕਿ ਸਾਡੇ ਫਿਊਚਰ ਦਾ ਤੁਸੀਂ ਸੋਚੋ, ਇੱਥੇ ਕੋਈ ਨਾ ਚਪਰਾਸੀ ਤੱਕ, ਨਾ ਕੋਈ ਲੈਕਚਰਰ, ਨਾ ਪ੍ਰੋਫੈਸਰ, ਕੋਈ ਵੀ ਉੱਥੇ ਹਾਜ਼ਰ ਨਹੀਂ ਹੈ, ਸਾਰੇ ਕਾਲਜ 'ਚ ਤਾਲਾ ਲੱਗਿਆ ਹੋਇਆ। ਸੋ ਮੈਂ ਮੰਤਰੀ ਜੀ ਨੂੰ ਪੁੱਛਣਾ ਚਾਹੁੰਦੀ ਹਾਂ ਕਿ ਕਦੋਂ ਤੱਕ ਇਹ ਉੱਥੇ ਪੱਕਾ ਕੋਈ ਸਟਾਫ ਦਿੱਤਾ ਜਾਵੇ, ਕਿਉਂਕਿ ਜਦੋਂ ਸ਼ੁਰੂ ਹੋਇਆ ਸੀ, ਇੰਨਾ ਪੈਸਾ ਲਗਾ ਕੇ 70 ਸਟੂਡੈਂਟਸ ਨਾਲ ਸ਼ੁਰੂ ਹੋਇਆ ਸੀ, ਜਿੱਥੇ ਕਿ ਹੁਣ ਘਟ ਕੇ 19 ਸਟੂਡੈਂਟ ਰਹਿ ਗਏ ਹੈ। ਸਿਰਫ ਕਾਰਨ ਇਹ ਹੈ ਕਿ ਉੱਥੇ ਪ੍ਰੋਪਰ ਸਟਾਫ ਨਹੀਂ ਹੈ। ਸੋ ਮੈਂ ਪੁੱਛਣਾ ਚਾਹਾਂਗੀ ਕਿ ਕਦੋਂ ਤੱਕ ਇਹ ਸਟਾਫ ਪੂਰਾ ਕਰ ਦਿੱਤਾ ਜਾਏਗਾ ਤਾਂ ਕਿ ਬੱਚਿਆਂ ਦੀ ਪੜ੍ਹਾਈ ਦੇ ਵਿੱਚ ਕੋਈ ਹਰਜ ਨਾ ਹੋਵੇ ਔਰ ਜਿਹੜਾ ਕਾਲਜ ਹੈ, ਡਿਗਰੀ ਕਾਲਜ, ਇਹ ਬੜੀ ਮੁਸ਼ਕਿਲ ਬੰਦਾ ਹੈ ਔਰ ਇਹ ਸਟੂਡੈਂਟਸ ਦੀ ਬਿਹਤਰੀ ਵਾਸਤੇ ਇਹਨੂੰ ਕਦੋਂ ਤੱਕ ਇਹਨੂੰ ਚਾਲੂ ਕੀਤਾ ਜਾਏ ਔਰ ਤਾਂ ਕਿ ਬੱਚੇ ਇਹਦੇ ਤੋਂ ਫਾਇਦਾ ਲੈ ਸਕਣ।
Thank you. Shriman Harjot Bains ji.
ਹਾਂ ਜੀ ਸਰ। ਸਰ, ਮੈਂ ਮਾਨਯੋਗ ਮੈਂਬਰ ਸਾਹਿਬਾਨ ਨੂੰ ਦੱਸਣਾ ਚਾਹੂੰਗਾ ਕਿ ਇਸ ਕਾਲਜ ਦੇ ਵਿੱਚ ਸਰ ਸਾਡੇ ਲੈਕਚਰਾਰਸ ਦੀ ਕਲਸਟਰ ਡਿਊਟੀ ਲੱਗਦੀ ਹੈ। ਉਹ ਹਫਤੇ ਦੇ ਦੋ ਦੋ ਦਿਨ ਜਾ ਕੇ ਇਸ ਕਾਲਜ ਦੇ ਵਿੱਚ ਪੜ੍ਹਾਉਂਦੇ ਨੇ। ਇਸ ਤੋਂ ਐਡੀਸ਼ਨਲੀ ਜੀ ਪ੍ਰਿੰਸੀਪਲ ਦੇ ਕੋਲ ਵੀ ਐਡੀਸ਼ਨਲ ਚਾਰਜ ਹੈ, ਜਿਹੜੇ ਪ੍ਰਿੰਸੀਪਲ ਸਾਹਿਬਾਨ ਹੈ, ਤੇ 19 ਬੱਚੇ ਹੈ ਸਰ। 19 ਬੱਚਿਆਂ ਦੇ ਵਿੱਚੋਂ ਵੀ ਅਸੀਂ ਜਿਹੜੇ ਆ 6 ਬੱਚੇ ਜਿਹੜੇ ਆ, ਉਹਨਾਂ ਨੂੰ ਵੀਡੀਓ ਕਾਨਫਰੈਂਸਿੰਗ ਰਾਹੀਂ ਪੜ੍ਹਾ ਰਹੇ ਹਾਂ। ਤੇ ਆਉਣ ਵਾਲੇ ਸਮੇਂ ਦੇ ਵਿੱਚ ਸਰ, ਕੱਲ੍ਹ ਜਿਹੜਾ 1158 ਭਰਤੀ ਸੀ, ਉਸ ਦਾ ਸਰਕਾਰ, ਉਹਦੇ ਵਿੱਚ ਕਈ ਕਮੀਆਂ ਸੀ। ਮਾਨਯੋਗ ਪੰਜਾਬ ਐਂਡ ਹਾਈ ਕੋਰਟ ਨੇ ਉਹਨੂੰ ਰੱਦ ਕਰ ਦਿੱਤਾ ਸੀ। ਸਾਡੀ ਸਰਕਾਰ ਐਲਪੀਏ ਦੇ ਵਿੱਚ ਮਾਨਯੋਗ ਹਾਈ ਕੋਰਟ 'ਚ ਗਈ ਸੀ। ਕੱਲ੍ਹ ਸਰ ਉਸ ਦੀ ਜਿਹੜੀ ਹੈ ਫਾਈਨਲ ਆਰਗੂਮੈਂਟ ਹੋ ਗਈ ਹੈ ਤੇ ਜੱਜਮੈਂਟ ਰਿਜ਼ਰਵ ਹੈ। ਅਗਰ ਉਹ ਹੱਲ ਹੁੰਦਾ ਹੈ, ਇੱਕਦਮ ਫੌਰਨ ਤੌਰ ਤੇ ਪ੍ਰੋਫੈਸਰਸ ਆਉਣਗੇ। ਇਨ ਐਡੀਸ਼ਨ ਟੂ that 650 ਕਰੀਬ ਜਿਹੜੇ ਪ੍ਰੋਫੈਸਰਸ ਦੀ ਭਰਤੀ ਦੇ ਲਈ ਇਸ ਵਕਤ ਸਰ ਸਾਡੇ ਵੱਲੋਂ ਜਿਹੜਾ PPSC ਨੂੰ ਰਿਕੁਐਸਟ ਭੇਜ ਚੁੱਕੇ ਆ, ਕਿਸੇ ਵੇਲੇ ਵੀ ਉਹਦੀ ਨੋਟੀਫਿਕੇਸ਼ਨ ਆ ਜਾਊਗੀ, ਤਾਂ 650 ਉਹ ਤੇ ਪਲੱਸ ਇਹਦੇ ਨਾਲ ਪਲੱਸ ਅਗਰ MLA ਸਾਹਿਬ ਦੇ ਕੋਲ ਕੋਈ ਵੀ ਇਦਾਂ ਦਾ ਜਿਹੜਾ ਖੁਦ ਸਵੈ ਇੱਛਾ ਨਾਲ, because ਅਸੀਂ ਜੇ ਪੋਸਟ ਕਰਾਂਗੇ ਉਹ ਕਦੀ ਨਾ ਕਦੀ ਕਿਸੇ MLA ਸਾਹਿਬਾਨ ਰਾਹੀਂ ਜਾਂ ਹੋਰ ਬਦਲੀ ਕਰਾ ਕੇ, ਜੇ ਸਵੈ ਇੱਛਾ ਨਾਲ ਤੁਹਾਡੇ ਉੱਥੇ ਆਉਣਾ ਚਾਹੁੰਦਾ ਕੋਈ, ਮੈਨੂੰ ਲਿਸਟ ਦਿਓ, I will transfer that.
ਮੰਤਰੀ ਜੀ।
Supplementary sir. Sir, ਮੈਂ ਤੁਹਾਡੇ ਰਾਹੀਂ ਇਸ ਪਿਕਚਰ ਔਰ ਇਹ ਮੰਤਰੀ ਜੀ ਨੂੰ ਭੇਜ ਦਿੰਦੀ ਹਾਂ। ਇਹ ਕਹਿ ਰਹੇ ਨੇ ਕਿ ਆਪਾਂ ਉਹਦੇ ਰਾਹੀਂ ਪੜ੍ਹਾ ਰਹੇ ਹਾਂ, ਲੇਕਿਨ ਉੱਥੇ ਕੋਈ ਵੀ ਥਰੂ ਨੈਟ ਵੀ ਕੋਈ ਕਲਾਸ ਜਿਹੜੀ ਹੈ ਕੋਈ ਨਹੀਂ ਚੱਲਦੀ। ਔਰ ਜਦ ਮੈਂ ਤੁਹਾਨੂੰ ਇਹ ਦਿਖਾ ਰਹੀ ਹਾਂ ਕਿ ਸਾਰੇ ਕਾਲਜ 'ਚ ਤਾਲਾ ਲੱਗਿਆ ਹੋਇਆ, ਕੋਈ ਕਮਰਾ ਖੁੱਲ੍ਹਾ ਨਹੀਂ ਹੈ। ਸੋ ਉਹਦੇ ਬਾਰੇ ਦੇ ਵਿੱਚ ਤੁਸੀਂ ਕੀ ਲਓਗੇ? ਕਿਉਂਕਿ ਤੁਸੀਂ ਕਹਿ ਰਹੇ ਕਿ ਦੋ ਦੋ ਦਿਨ ਦੇ ਵਾਸਤੇ ਕਲਾਸਿਸ ਜਿਹੜੀਆਂ ਨੇ ਉਹ ਵੰਡ ਕੇ ਲੱਗਦੀਆਂ, ਲੇਕਿਨ ਉੱਥੇ ਕੋਈ ਵੀ ਨਹੀਂ ਆਉਂਦਾ। ਜੇ ਤੁਹਾਨੂੰ ਵਿਸ਼ਵਾਸ ਨਹੀਂ ਹੈ ਤਾਂ ਤੁਸੀਂ ਮੇਰੇ ਕੋਲ ਆ ਕੇ, ਅਸੀਂ ਦੋਨੋਂ ਇਕੱਠੇ ਚਲੇ ਜਾਵਾਂਗੇ ਔਰ ਉੱਥੇ ਜਾ ਕੇ ਦੇਖੋ ਕਿ ਉਹ ਪੂਰਾ ਲੌਕਡ ਹੈ, ਸਾਰਾ ਕਾਲਜ ਲੌਕ ਹੈ। ਸੋ ਇਹ ਕਦੋਂ ਤੱਕ ਤੁਸੀਂ ਇਹਦਾ ਸਮੱਸਿਆ ਦਾ ਹੱਲ ਕਰੋਗੇ? ਜਦੋਂ ਭਰਤੀ ਹੋਏਗੀ, ਉਹ ਬਾਅਦ ਚ ਦੇਖੀ ਜਾਏਗੀ, ਲੇਕਿਨ ਜਿਹੜੇ ਬੱਚੇ ਉੱਥੇ ਐਡਮਿਸ਼ਨ ਲੈ ਚੁੱਕੇ ਨੇ, ਉਹਨਾਂ ਦੀ ਪੜ੍ਹਾਈ 'ਚ ਹਰਜ ਨਾ ਹੋਵੇ। ਤੁਸੀਂ ਕੋਈ ਪੱਕਾ ਸਟਾਫ, ਚਾਹੇ ਦੋ ਤਿੰਨ ਪ੍ਰੋਫੈਸਰ ਹੀ ਲਗਾ ਦਿਓ, ਕੋਈ ਲਗਾ ਦਿਓ ਨੇੜੇ ਤੇੜੇ ਏਰੀਏ ਦੇ, ਤਾਂ ਕਿ ਉਹ ਸੈਸ਼ਨ ਉਹਨਾਂ ਦਾ ਖਰਾਬ ਨਾ ਹੋਵੇ।
Thank you ਬੀਬਾ ਜੀ, thank you ਜੀ। ਮੰਤਰੀ ਜੀ।
ਮਾਨਯੋਗ ਸਪੀਕਰ ਸਾਹਿਬ, ਮੈਂ ਆਲਰੇਡੀ ਜਵਾਬ ਦੇ ਚੁੱਕਿਆ, ਜੋ ਹੀ ਨਹੀਂ ਪੁੱਛਿਆ, ਆਲਰੇਡੀ ਆ ਚੁੱਕਿਆ।
Thank you, thank you, thank you. Sardar Manpreet Singh Ilyali ਸਾਹਿਬ, ਬੈਠੋ।